ਸੰਯੁਕਤ ਰਾਸ਼ਟਰ ਦੇ ਡਰੱਗਜ਼ ਅਤੇ ਅਪਰਾਧ ਦਫ਼ਤਰ ਅਤੇ ਕਮਲਾ ਨਹਿਰੂ ਪਬਲਿਕ ਸਕੂਲ ਦੁਆਰਾ ਸਾਂਝੇ ਤੌਰ ਤੇ ਅਗਵਾਈ ਵਾਲੀ ਇੱਕ ਪ੍ਰੇਰਨਾਦਾਈ ਗਲੋਬਲ ਪਹਿਲਕਦਮੀ ਵਾਲਾ ਪ੍ਰੋਜੈਕਟ ਜਨਵਰੀ ਤੋਂ ਦਸੰਬਰ 2024 ਤੱਕ ਚੱਲ ਰਿਹਾ ਹੈ, ਜਿਸ ਵਿੱਚ ਕਲਾ ਏਕੀਕਰਨ ਦੀ ਸ਼ਕਤੀ ਦੁਆਰਾ ਬੱਚਿਆਂ ਦੀ ਮਾਨਸਿਕਤਾ ਸਿਹਤ ਨੂੰ ਬਿਹਤਰ ਬਣਾਉਣ ਦੇ ਮਿਸ਼ਨ ਨਾਲ ਸ਼ੁਰੂ ਹੋਇਆ ਸੀ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸਕੂਲ ਪ੍ਰਿੰਸੀਪਲ ਮੈਡਮ ਪੀਕੇ ਢਿੱਲੋਂ ਨੇ ਦੱਸਿਆ ਕਿ ਸਸਟੇਨੇਬਲ ਡਿਵੈਲਪਮੈਂਟ ਟੀਚਿਆਂ, ਖਾਸ ਤੌਰ ਤੇ SDG 16 ਤੋਂ ਪ੍ਰੇਰਿਤ ਹੈ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਇੱਕ ਪਲੇਟਫਾਰਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿੱਥੇ ਕਿ ਵਿਦਿਆਰਥੀ, ਸਿੱਖਿਅਕ ਅਤੇ ਭਾਈਚਾਰੇ ਸੰਵਾਦ, ਰਚਨਾਤਮਕਤਾ ਅਤੇ ਕਾਰਵਾਈ ਨੂੰ ਉਤਸ਼ਾਹਿਤ ਕਰਨ ਲਈ ਇਕੱਠੇ ਹੋ ਸਕਦੇ ਹਨ। ਪ੍ਰਿੰਸੀਪਲ ਮੈਡਮ ਪੀਕੇ ਢਿੱਲੋਂ ਨੇ ਦੱਸਿਆ ਕਿ ਵਿਸ਼ਵ ਪੱਧਰ ਤੇ 657 ਸਿੱਖਿਅਕ, 43 ਗੈਰ ਸਰਕਾਰੀ ਸੰਗਠਨਾਂ, 234 ਸਕੂਲਾਂ, ਯੂਨੀਵਰਸਿਟੀਆਂ ਅਤੇ ਕਾਲਜਾਂ ਤੋਂ ਇਲਾਵਾ 28,460 ਵਿਦਿਆਰਥੀਆਂ ਨੂੰ ਸ਼ਾਮਲ ਕਰਨਾ ਹੈ। ਉਨ੍ਹਾਂ ਕਿਹਾ ਕਿ ਇਸ ਪਹਿਲਕਦਮੀ ਦੀ ਵਿਸ਼ੇਸ਼ਤਾ 30 ਅਪ੍ਰੈਲ ਤੋਂ 8 ਮਈ 2024 ਤੱਕ ਕਮਲਾ ਨਹਿਰੂ ਪਬਲਿਕ ਸਕੂਲ ਵਿੱਚ ਆਯੋਜਿਤ SDG 16 ਨੂੰ ਸਮਰਪਿਤ ਇੱਕ ਹਫ਼ਤਾ ਲੰਬਾ ਜਸ਼ਨ Rise Up for Peace Fest C.
Usually SDGs, SDG 16 especially, किसी से भी पूछोगे, वो जनरली बोलेंगे, "It's about social sciences. What are we doing about it?" But you have actually made those links with maths, and maths का तो हर चीज़ में बहुत रोल है. You know, you need data for everything. You need data visualization for so many things. So it's excellent that you have taken this, and I wish you all the best. Please continue in this same spirit. Don't let Rise Up for Peace just end with these 5 days. It's a lifelong mission for all of you. And what I will do is I will take examples from this and actually circulate it with other schools that we work, other young people that we work, that peace, SDGs is not just about social sciences. Look at KNPS, this group of amazing young people are looking at maths and SDGs as a linkage, SDG 16.
Rise Up for Peace education initiative ਹੈ, which is in partnership with the United Nations Office on Drugs and Crime and Kamla Nehru Public School. ਇਹਦੇ ਤਹਿਤ ਅਸੀਂ ਇੱਕ ਹਫ਼ਤੇ ਤੱਕ ਇਹ ਇੱਕ ਫੈਸਟੀਵਲ ਮਨਾਇਆ ਆਪਣੇ ਸਕੂਲ ਦੇ ਵਿੱਚ, ਔਰ ਇਸ ਫੈਸਟੀਵਲ ਦੇ ਵਿੱਚ ਅਸੀਂ ਆਰਟ ਇੰਟੀਗ੍ਰੇਸ਼ਨ ਨੂੰ ਬਹੁਤ ਅਹਿਮੀਅਤ ਦਿੱਤੀ। ਅਸੀਂ ਸੋਚਿਆ ਕਿ ਬੱਚਿਆਂ ਦੀ ਮੈਂਟਲ ਹੈਲਥ ਔਰ ਵੈਲਬੀਇੰਗ ਦੇ ਲਈ ਕਿਉਂ ਨਾ ਅਸੀਂ ਕਲਰਸ ਯੂਜ਼ ਕਰੀਏ, ਕਿਉਂ ਨਾ ਅਸੀਂ ਪਰਫਾਰਮਿੰਗ ਆਰਟ ਔਰ ਵਿਜ਼ੂਅਲ ਆਰਟ ਦੋਨੋਂ ਦਾ ਇਸਤੇਮਾਲ ਕਰੀਏ। ਨਤੀਜਾ ਇਹ ਹੋਇਆ ਕਿ ਹਰ ਕਲਾਸ ਜਿਹੜੀ ਹੈਗੀ, ਹਰ ਲੈਬ, ਲੈਬੋਰੇਟਰੀ, ਉੱਥੇ ਇੱਕ ਟੌਪਿਕ ਅਸਾਈਨ ਕੀਤਾ ਗਿਆ ਔਰ ਮੈਂਟਲ ਹੈਲਥ ਦੀ ਗੱਲ ਸੀਗੀ ਤਾਂ ਅਸੀਂ ਸੋਚਿਆ ਕਿ why not take SDG 16, peace, justice and strong institutions? ਔਰ ਉਹਦੇ ਤਹਿਤ ਹਰ ਕਲਾਸ ਨੂੰ ਟੌਪਿਕ ਦਿੱਤਾ ਗਿਆ। ਬੱਚਿਆਂ ਨੇ ਆਪਣੇ ਕਲਾਸ ਨੂੰ ਡੈਕੋਰੇਟ ਕੀਤਾ, ਉਹਦੇ ਤੇ ਰਿਸਰਚ ਕੀਤੀ। They compared peace and justice in different countries. We picked up many countries. ਕਿਸੇ ਕਲਾਸ ਵਿੱਚ ਜਿਵੇਂ ਰਸ਼ੀਆ, ਬ੍ਰਾਜ਼ੀਲ ਔਰ ਇੰਡੀਆ ਦਾ ਕੰਪੈਰੀਜ਼ਨ ਸੀਗਾ ਔਰ many topics were touched. For example, violence ਜਿਹੜਾ ਘਰ ਦੇ ਵਿੱਚ ਹੁੰਦਾ ਹੈਗਾ, ਡੋਮੈਸਟਿਕ ਵਾਇਲੈਂਸ, ਸਾਈਬਰ ਸਿਕਿਉਰਿਟੀ, ਇਹ ਸਾਰੀਆਂ ਗੱਲਾਂ ਤੇ ਬੱਚਿਆਂ ਨੇ ਰਿਸਰਚ ਕਰਕੇ ਆਪਣੀ ਕਲਾਸਿਸ ਨੂੰ ਡੈਕੋਰੇਟ ਕੀਤਾ। ਔਰ ਉਹਦੇ ਬਾਅਦ community by the community and schools were invited. ਉਹਨਾਂ ਨੇ ਆਪਣਾ ਕੀ ਕੰਮ ਕੀਤਾ, ਉਹਨਾਂ ਨੇ ਉਹਨੂੰ ਦੱਸਿਆ। ਇਸ Rise Up for Peace Festival ਜਿਹੜਾ ਹੈਗਾ, ਇਹ ਸਾਡੇ ਪ੍ਰੋਜੈਕਟ ਐਜੂਕੇਸ਼ਨ ਇਨੀਸ਼ੀਏਟਿਵ ਦੇ ਤਹਿਤ ਹੈ ਔਰ ਇਸ ਐਜੂਕੇਸ਼ਨ ਇਨੀਸ਼ੀਏਟਿਵ ਦੇ ਵਿੱਚ we have about 657 educators ਜਿਹੜੇ ਪਾਰਟਿਸਿਪੇਟ ਕਰ ਰਹੇ ਨੇ, 43 NGOs ਨੇ ਔਰ ਸਕੂਲਸ ਦੀ ਗੱਲ ਕਰੀਏ ਤੇ 234 ਹੈ, ਕੰਟਰੀਜ਼ ਦੀ ਗੱਲ ਕਰੀਏ ਤੇ 38 ਹੈ। ਐਂਡ ਜੇ ਬੱਚਿਆਂ ਦੀ ਗੱਲ ਕਰੀਏ, which are from all over the world, we have 28,000 plus students who are participating in this. ਇਹ ਕਿੱਦਾਂ ਕਰਦੇ ਆ, ਕੀ ਕਰਦੇ ਆ? ਉਹਦੇ ਵਿੱਚ ਅਸੀਂ ਜੀ ਫਲਿੱਪਗ੍ਰਿਡ ਯੂਜ਼ ਕਰਦੇ ਹਾਂ to give students a voice, artificial intelligence use ਕਰ ਰਹੇ ਹਾਂ, ਜਿਹਦੇ ਤਹਿਤ ਉਹ ਯੂਜ਼ ਕਰਦੇ ਹੋਏ AI posters ਬਣਾਉਂਦੇ ਨੇ। Art integration is there, so it's posters, it's vlogs, it's blogs, it is creativity in a good full on, skits ਵੀ ਕਰਦੇ ਨੇ, ਸਿੰਗ ਵੀ ਕਰਦੇ ਨੇ, ਫੋਟੋ ਸਟੰਟਸ ਵੀ ਹੁੰਦੀਆਂ ਨੇ, ਤੁਸੀਂ ਕਹੋ ਤੇ ਉਹ ਇਹਦੇ ਵਿੱਚ ਇਨਕਲੂਡਡ ਹੈ। ਫਿਰ ਅਗਲਾ ਸਵਾਲ ਹੈ ਕਿ ਅਸੀਂ ਇਹ ਕਿੱਦਾਂ ਦੱਸਦੇ ਹਾਂ? We share what we are doing in India, in Kamla Nehru Public School, is through social media. We use it in a big way so that people can actually know about it. ਔਰ ਉਹ ਕਿੱਦਾਂ ਜੁਆਇਨ ਕਰ ਸਕਦੇ ਨੇ ਜੀ? ਸਾਡੇ ਕੋਲ ਇੱਕ MS form ਹੈਗਾ ਰਜਿਸਟ੍ਰੇਸ਼ਨ ਦਾ, ਤਾਂ ਪਲੀਜ਼ ਉਹਨੂੰ ਰਜਿਸਟਰ ਕਰੋ ਆਪਣੇ ਸਕੂਲ ਨੂੰ ਔਰ ਸਾਨੂੰ ਜੁਆਇਨ ਕਰੋ, because this is going up till December. ਜੇ ਅਜੇ ਨਹੀਂ ਜੁਆਇਨ ਕੀਤਾ ਤਾਂ ਸਾਡੇ Rise Up for Peace education initiative ਨੂੰ ਜੁਆਇਨ ਕਰੋ। ਔਰ how do we spread the word? And second is how people can join, you've already talked about. ਜੇ ਤੁਸੀਂ ਪੁੱਛੋ, ਇੱਕ ਲਾਈਨ ਦੱਸੋ ਮੈਡਮ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤਾਂ ਇਹ ਹੁਣ ਇੱਕ ਐਜੂਕੇਸ਼ਨ ਇਨੀਸ਼ੀਏਟਿਵ ਨਹੀਂ ਹੈ, ਇਹ ਸਿਰਫ art integration and mental health ਦੀ ਗੱਲ ਨਹੀਂ ਹੈ, ਇਹ ਇੱਕ ਮੂਵਮੈਂਟ ਹੈ ਜਿਹਦੇ ਵਿੱਚ CBSE ਕਹਿੰਦੀ ਹੈ ਕਿ ਆਰਟ ਇੰਟੀਗ੍ਰੇਸ਼ਨ ਇਸ ਸਾਲ ਦਾ ਥੀਮ ਹੈ। ਉਹਨੂੰ ਮੱਦੇਨਜ਼ਰ ਰੱਖਦੇ ਹੋਏ NCF ਔਰ NEP, ਇਹਨਾਂ ਦੀ ਰੈਕਮੈਂਡੇਸ਼ਨ ਨੂੰ keeping it in mind, this is now a movement. Join us in this movement of art integration in your classrooms and making learning happier and children all happy and, you know, their well-being is taken care. Rise Up for Peace Festival ਸਾਡਾ UNODC ਦੀ ਆਫੀਸ਼ੀਅਲ ਵੈਬਸਾਈਟ ਤੇ ਹੈ, which is a matter of honor and pride.